ਦੂਰ ਦੂਰ ਤੱਕ ਕਾਂਗਰਸ ਦੇ ਕਾਰਿਆਕਰਤਾ ਅੱਜ ਇਸ ਰੈਲੀ ਦੇ ਵਿੱਚ ਪਹੁੰਚੇ ਹੋਏ ਹਨ। ਬੇਸ਼ੱਕ ਸਰਕਾਰ ਇਹਨਾਂ ਦੀ ਨਹੀਂ ਹੈ, ਪਰ ਫਿਰ ਵੀ ਇਹ ਠਾਠਾਂ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਦੇ ਰਿਹਾ ਕਿ ਆਉਣ ਵਾਲੇ ਚੁਣਾਵਾਂ ਦੇ ਵਿੱਚ ਪੰਜਾਬ ਦਾ ਮਾਹੌਲ ਕੁਝ ਹੋਰ ਹੀ ਹੋਵੇਗਾ। ਇਹਨਾਂ ਚੁਣਾਵਾਂ ਦੇ ਵਿੱਚ ਇੱਕ ਫਸਵੀਂ ਟੱਕਰ ਜਿਹੜੀ ਹੈ ਵੇਖਣ ਨੂੰ ਹੋਵੇਗੀ, ਕਿਉਂਕਿ ਪਹਿਲਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਅਲਾਇੰਸ ਦੀ ਗੱਲ ਚੱਲ ਰਹੀ ਸੀ ਕਿ ਇਕੱਠੇ ਹੋ ਕੇ ਇਲੈਕਸ਼ਨ ਲੜ ਰਹੇ ਨੇ, ਪਰ ਕੱਲ ਕੇਜਰੀਵਾਲ ਨੇ ਗੱਲ ਸਾਬਤ ਕਰ ਦਿੱਤਾ ਕਿ ਪੰਜਾਬ ਦੀਆਂ 13 ਦੀਆਂ 13 ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਅਲੱਗ ਇਲੈਕਸ਼ਨ ਲੜੇਗੀ ਤੇ ਕਾਂਗਰਸ ਅਲੱਗ ਇਲੈਕਸ਼ਨ ਲੜੂਗੀ। ਇਸੇ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਅਲੱਗ-ਅਲੱਗ ਇਲੈਕਸ਼ਨ ਲੜਨ ਦੇ ਦੌਰਾਨ ਜਿਹੜੇ ਕਾਰਿਆਕਰਤਾ ਨੇ ਅੱਜ ਇਹ ਹੱਥਾਂ ਦੇ ਵਿੱਚ, ਮੈਂ ਕਹਾਂਗਾ ਕਿ ਛੋਟੇ ਛੋਟੇ ਬੱਚੇ ਵੀ ਅੱਜ ਉਰੇ ਪਹੁੰਚੇ ਹੋਏ ਨੇ, ਹੱਥਾਂ ਦੇ ਵਿੱਚ ਝੰਡੇ ਫੜੇ ਹੋਏ ਨੇ ਤੇ ਕਾਂਗਰਸ ਪਾਰਟੀ ਦੇ ਨਾਅਰੇ ਲੱਗ ਰਹੇ ਨੇ। ਸੋ ਹਾਂਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਕੀ ਲੱਗ ਰਿਹਾ ਜਿਹੜੀ ਅੱਜ ਰੈਲੀ ਨਿਕਲ ਰਹੀ ਹੈ ਤੇ ਕੱਲ ਖੰਨੇ ਦੇ ਵਿੱਚ ਵੀ ਬੜੀ ਵਿਸ਼ਾਲ ਰੈਲੀ ਹੋਈ?
ਦੇਖੋ ਜੀ, ਜਿਹੜੀ ਇਹ ਸਟੇਟ ਕਨਵੈਨਸ਼ਨ ਹੋ ਰਹੀ ਹੈ, ਇਹਦੇ ਵਿੱਚ ਜਿਹੜਾ ਸਰਕਾਰ ਦੇ ਪ੍ਰਤੀ ਕਿਤੇ ਨਾ ਕਿਤੇ ਰੋਸ਼ ਹੈ, ਇਹਨਾਂ ਦੀਆਂ ਧੱਕੇਸ਼ਾਹੀ ਲੋਕ ਮਾਰੂ ਨੀਤੀਆਂ ਨੇ, ਉਹਦੇ ਪ੍ਰਤੀ ਅੱਜ ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਲੋਕਾਂ ਦਾ ਜਿਹੜਾ ਠਾਠਾਂ ਮਾਰਦਾ ਇਕੱਠ ਅੱਜ ਉਰੇ ਆਇਆ ਹੈ। ਤੇ ਮੈਂ ਵਧਾਈ ਦੇਣਾ ਚਾਹੁੰਦਾ ਜੀ ਹਲਕੇ ਦੇ ਇੰਚਾਰਜ ਸ਼੍ਰੀ ਰੁਪਿੰਦਰ ਸਿੰਘ ਰਾਜਾ ਗਿੱਲ ਜੀ ਨੂੰ, ਜਿਨ੍ਹਾਂ ਨੇ ਅੱਗੇ ਹੋ ਕੇ ਜਿਹੜਾ ਸਾਰੀ ਇਹਦੀ ਦੇਖ ਰੇਖ ਕੀਤੀ ਔਰ ਇਸ ਰੈਲੀ ਨੂੰ ਕਾਮਯਾਬ ਬਣਾਉਣ ਲਈ ਬਹੁਤ ਵੱਡਾ ਰੋਲ ਅਦਾ ਕੀਤਾ ਜੀ।
ਕਿੰਨਾ ਕੁ ਮੰਨਦੇ ਹੋ, ਕਿੰਨਾ ਕੁ ਇਕੱਠ ਜਿਹੜਾ ਹੈ?
ਦੇਖੋ ਜੀ, ਹਜੇ ਤਾਂ ਤੁਸੀਂ ਦੇਖੋ ਵੀ 4-4 ਕਿਲੋਮੀਟਰ ਹਰ ਪਾਸੇ ਲੰਬਾ ਜਾਮ ਲੱਗਿਆ ਹੋਇਆ ਹੈ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਜੇ ਵੀ ਲੋਕ ਰਸਤਿਆਂ 'ਚ ਖੜੇ ਨੇ, ਆ ਰਹੇ ਨੇ ਤੇ ਇਹ ਇੱਕ ਬਹੁਤ ਕਾਮਯਾਬ ਰੈਲੀ ਹੈ ਜੀ ਕਾਂਗਰਸ ਪਾਰਟੀ ਦੀ। ਮੈਂ ਵਧਾਈ ਦਿੰਦਾ।
ਕੀ ਲੱਗਦਾ ਜਿਹੜਾ ਤੁਹਾਨੂੰ ਜਿਹੜਾ ਹੈ?
ਇਹ ਦੇਖੋ ਜੀ, ਮੈਨੂੰ ਤੁਸੀਂ ਕੈਮਰਾ ਘੁਮਾ ਕੇ ਦੇਖ ਲਓ ਤੇ ਆਹ ਸਮਰਾਲਾ ਰੋਡ ਤੋਂ ਆ ਇਧਰ ਖੰਨਾ ਸਾਈਡ ਤੋਂ ਬੱਸਾਂ ਨੂੰ ਜਗ੍ਹਾ ਨਹੀਂ ਹੈ। ਮੇਰੇ ਹਿਸਾਬ ਨਾਲ ਘੱਟ ਤੋਂ ਘੱਟ 3-4 ਕਿਲੋਮੀਟਰ ਤੋਂ ਬੱਸਾਂ ਦਾ ਕਾਫਲਾ ਆ ਰਿਹਾ, ਕਾਰਾਂ ਦਾ ਕਾਫਲਾ ਹੈ। ਆਹ ਪੰਡਾਲ ਸਾਹਮਣੇ ਲੱਗਿਆ, ਮੈਨੂੰ ਲੱਗਦਾ ਨਹੀਂ ਵੀ ਜਗ੍ਹਾ ਹੈ। ਵੈਸੇ ਰਾਜਾ ਗਿੱਲ ਜੀ ਨੇ ਬੜੀ ਆਪਣੇ ਆਪ ਖੁਦ ਨਿਗਰਾਨੀ ਕਰਕੇ ਕਈ ਦਿਨਾਂ ਤੋਂ ਪੰਡਾਲ ਦੀ ਤਿਆਰੀ ਕਰ ਰਹੇ ਹੈ, ਪਰ ਮੈਨੂੰ ਲੱਗਦਾ ਵੀ ਪੰਡਾਲ ਵੀ ਇਹ ਘੱਟ ਰਹੂਗਾ, ਛੋਟਾ ਪੈ ਜਾਊਗਾ। ਹਜ਼ਾਰਾਂ ਦੀ ਗਿਣਤੀ 'ਚ ਕੁਰਸੀਆਂ ਲੱਗੀ, ਪਰ ਹੁਣ ਜਿਸ ਤਰ੍ਹਾਂ ਦਿਖ ਰਿਹਾ, ਹਲੇ ਟਾਈਮ ਤੁਸੀਂ ਦੇਖ ਰਹੇ ਹੋ, ਹਲੇ ਤਾਂ ਪੂਰੇ ਲੀਡਰ ਅੰਦਰ ਪਹੁੰਚ ਗਏ, ਪਬਲਿਕ ਆ ਰਹੀ ਹੈ ਦੂਰੋਂ ਜਿਹੜੀ ਪੰਜਾਬ ਤੋਂ ਆ ਰਹੀ ਹੈ। ਇਹ
ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸੀ ਕਿ ਪੰਜਾਬ ਦੀਆਂ ਜਿਹੜੀਆਂ ਰੈਲੀਆਂ ਨੇ ਖੰਨੇ ਸ਼ਹਿਰ ਤੋਂ ਸ਼ੁਰੂ ਹੋਈਆਂ ਨੇ, ਖੰਨਾ ਜਾਂ ਸਮਰਾਲਾ ਜਿਹਨੂੰ ਕਹਿ ਦਈਏ, ਕਿਉਂਕਿ ਪੰਜਾਬ ਦੇ ਵਿੱਚ ਚੁਣਾਵ ਹੋਣ ਜਾ ਰਹੇ ਨੇ, ਚੁਣਾਵਾਂ ਦਾ ਬਿਗਲ ਜਿਹੜਾ ਹੈ ਇਹਨਾਂ ਰੈਲੀਆਂ ਤੋਂ ਵੱਜ ਚੁੱਕਿਆ ਹੈ। ਕੱਲ ਖੰਨੇ ਦੀ ਅਨਾਜ ਮੰਡੀ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਇੱਕ ਵਿਸ਼ਾਲ ਰੈਲੀ ਰੱਖੀ ਗਈ ਸੀ, ਜਿਸ ਦੇ ਵਿੱਚ ਪੰਜਾਬ ਦੇ ਸੀਐਮ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਉਸ ਰੈਲੀ ਦੇ ਵਿੱਚ ਪਹੁੰਚੇ ਸੀ ਤੇ ਕਈ ਬੜੇ ਬੜੇ ਦਾਅਵੇ ਵੀ ਕੀਤੇ ਗਏ ਸੀਗੇ। ਔਰ ਅੱਜ ਦੂਜੇ ਦਿਨ ਜਿਹੜੀ ਹੈ ਸਮਰਾਲਾ ਦੇ ਵਿਖੇ ਕਾਂਗਰਸ ਪਾਰਟੀ ਨੇ ਆਪਣੀ ਇੱਕ ਵਿਸ਼ਾਲ ਰੈਲੀ ਰੱਖੀ ਹੈ। ਜੇਕਰ ਕੱਲ ਦੀ ਗੱਲ ਕਰੀਏ ਤੇ ਕੱਲ ਵੀ ਠਾਠਾਂ ਮਾਰਦਾ ਇਕੱਠ ਉਸ ਜਗ੍ਹਾ ਤੇ ਸੀ ਤੇ ਅੱਜ ਤਾਂ ਜਿਹੜਾ ਦੇਖਣ ਨੂੰ ਮਿਲ ਰਿਹਾ ਕਿ ਚਾਰੋਂ ਪਾਸੇ ਹੱਥਾਂ ਦੇ ਵਿੱਚ ਝੰਡੇ ਫੜੇ ਹੋਏ ਨੇ ਤੇ ਕਾਰਿਆਕਰਤਾ ਕਾਂਗਰਸ ਪਾਰਟੀ ਦੇ ਜੈਕਾਰੇ ਵੀ ਲਾ ਰਹੇ ਨੇ ਤੇ ਨਾਅਰੇ ਵੀ ਲਾ ਰਹੇ ਨੇ।
ਭਾਜੀ, ਕੀ ਲੱਗ ਰਿਹਾ ਜਿਹੜਾ ਹੈ, ਕਿੰਨਾ ਕੁ ਇਕੱਠ ਮੰਨਦੇ ਹੋ ਤੁਸੀਂ ਜਿਹੜਾ ਹੈ?
ਸਾਨੂੰ ਇਹ ਲੱਗ ਰਿਹਾ ਵੀ ਜਿਹੜੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਉਹਨਾਂ ਤੋਂ ਲੋਕ ਤੰਗ ਆ ਚੁੱਕੇ ਹੈ, ਕਾਂਗਰਸ ਪਾਰਟੀ ਨੂੰ ਪਸੰਦ ਕਰਦੇ ਹੈ। ਇਸ ਕਰਕੇ ਜੋ ਅੱਜ ਆ ਲੋਕਾਂ ਦਾ ਹਜੂਮ ਆਇਆ, ਇਹ ਕਾਂਗਰਸ ਪਾਰਟੀ ਲੋਕਾਂ ਦੇ ਹਰ ਵਰਗ ਦਾ ਸਤਿਕਾਰ ਕਰਦੀ ਹੈ। ਇਸ ਲਈ ਕਾਂਗਰਸ ਪਾਰਟੀ ਤੇ ਲੋਕਾਂ ਨੂੰ ਵਿਸ਼ਵਾਸ ਹੈ ਵੀ ਜੋ ਕਰ ਸਕਦੀ ਹੈ, ਜੇ ਪੰਜਾਬ ਦਾ ਦੇਸ਼ ਦਾ ਕਰ ਸਕਦੀ ਹੈ ਤਾਂ ਕਾਂਗਰਸ ਪਾਰਟੀ ਹੀ ਕਰ ਸਕਦੀ ਹੈ। ਇਸ ਕਰਕੇ ਜੋ ਲੋਕਾਂ ਦਾ ਹਜੂਮ ਆ ਰਿਹਾ, ਇਸ ਕਰਕੇ ਸਾਰੇ ਲੋਕ ਆਪਣੇ ਆ ਰਹੇ। ਹਜੇ ਰਸਤੇ ਦੇ ਵਿੱਚ ਬੜੇ ਟ੍ਰੈਫਿਕ, ਬੜੇ ਵੱਡੇ ਕਾਫਲੇ ਲੱਗੇ ਹੈ।
ਭਗਵੰਤ ਮਾਨ ਨੇ ਕੱਲ ਜਿਹੜਾ ਹੈ ਜਿਹੜੀ ਬੜੀ ਰੈਲੀ ਰੱਖੀ ਗਈ ਸੀ, ਇੱਕ ਲਾਮ ਲੋਕਾਂ ਦੇ ਵਿੱਚ ਚਰਚਾ ਸੀ ਕਿ ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਵੀ ਗੱਲ ਚੱਲ ਰਹੀ ਸੀ, ਪਰ ਜ਼ਿਲ੍ਹਾ ਨਹੀਂ ਬਣਿਆ ਔਰ ਬੜੇ ਬੜੇ ਅਨਾਉਂਸਮੈਂਟ ਕਰਨ ਦੀ ਕੋਸ਼ਿਸ਼ ਕੀਤੀ ਸੀ। ਘਰ ਘਰ ਜਿਹੜਾ ਹੈ ਰਾਸ਼ਨ ਪਹੁੰਚਾਉਣ ਦੀ ਜਿਹੜੀ ਹੈ ਕੱਲ ਸ਼ੁਰੂਆਤ ਹੋਈ ਹੈ, ਕੀ ਮੰਨਦਾ?
ਇਹ ਤਾਂ ਜੀ ਇਹਨਾਂ ਦੇ ਸਾਰੇ ਸਟੰਟ ਚੱਲ ਰਹੇ ਆ। ਪਹਿਲਾਂ ਜਦੋਂ ਇਹਨਾਂ ਦੀ ਸਰਕਾਰ ਆਈ, ਪਹਿਲਾਂ ਜੋ ਕਾਂਗਰਸ ਪਾਰਟੀ ਨੇ ਘਰ ਘਰ ਰਾਸ਼ਨ ਦੇ ਰਹੇ ਸੀ, ਉਹਨੂੰ ਉਹਨਾਂ ਨੇ ਕੱਟ ਦਿੱਤਾ ਔਰ ਹੁਣ ਦੁਬਾਰਾ ਫੇਰ ਲੋਕ ਸਭਾ ਦੇ ਇਲੈਕਸ਼ਨ ਆ ਚੁੱਕੇ ਆ। ਹੁਣ ਫੇਰ ਲੋਕਾਂ ਨੂੰ ਬੁੱਧੂ ਬਣਾ ਕੇ, ਜਿਸ ਤਰ੍ਹਾਂ ਪਹਿਲਾਂ 2000 ਦੇ ਵਿੱਚ 17 ਦੇ ਵਿੱਚ ਬੇਵਕੂਫ 22 ਦੇ ਵਿੱਚ ਬਣਾਇਆ, ਉਹਦੇ ਤਰ੍ਹਾਂ ਬੇਵਕੂਫ ਬਣਾ ਕੇ ਲੋਕਾਂ ਨੂੰ, ਹੁਣ ਲੋਕ ਬੇਵਕੂਫ ਨਹੀਂ ਬਣਨਗੇ। ਲੋਕ ਸਭਾ ਦੀਆਂ ਜੋ ਚੋਣਾਂ ਆਉਣ ਵਾਲੀਆਂ ਫਿਰ ਆਪਣਾ ਮਾਰਚ ਦੇ ਵਿੱਚ, ਅਪ੍ਰੈਲ ਮਈ ਦੇ ਵਿੱਚ ਜਦੋਂ ਵੀ ਆਉਣਗੇ, ਉਦੋਂ ਲਾਮਬੰਦ ਹੋ ਕੇ ਲੋਕਾਂ ਨੇ ਕਾਂਗਰਸ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਹੋਣਗੇ ਉਹਨਾਂ ਨੂੰ ਝੰਡਾ ਬੁਲੰਦ ਕਰਕੇ।
ਅੱਛਾ, ਇੱਕ ਪਾਸੇ ਆਵਾਜ਼ ਉੱਠੀ ਸੀ ਕਿ ਸੈਂਟਰ ਦੇ ਵਿੱਚ ਜਿਵੇਂ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਇਲੈਕਸ਼ਨ ਲੜਨ ਦੀ ਗੱਲ ਚੱਲ ਰਹੀ ਸੀ, ਜਿਹਦੇ ਵਿੱਚ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਹੱਥ ਮਿਲਾ ਚੁੱਕੀ ਸੀ, ਪੰਜਾਬ ਦੀ ਤੁਹਾਨੂੰ ਕੀ ਲੱਗਦਾ?
ਪੰਜਾਬ ਦੇ ਵਿੱਚ ਜੋ ਕਾਂਗਰਸ ਪਾਰਟੀ ਦੀ ਨੀਤੀ ਹੈ, ਉਹਦੀ ਵਿਚਾਰਧਾਰਾ ਜਿਹੜੀ ਆਮ ਪਾਰਟੀ ਦੇ ਨਾਲ ਨਹੀਂ ਰਲ ਰਹੀ। ਇਸ ਕਰਕੇ ਜੋ ਅਸੀਂ ਕਾਂਗਰਸ ਪਾਰਟੀ ਪੰਜਾਬ ਦੇ ਅੰਦਰ ਸਮਝੌਤਾ ਨਹੀਂ ਕਰ ਰਹੀ, ਕਿਉਂਕਿ ਉਹਨਾਂ ਦੀ ਵਿਚਾਰਧਾਰਾ ਅਲੱਗ ਹੈ, ਕਾਂਗਰਸ ਪਾਰਟੀ ਦੀ ਵਿਚਾਰਧਾਰਾ ਅਲੱਗ ਹੈ।
ਸੋ ਕੱਲ ਕੇਜਰੀਵਾਲ ਨੇ ਸਟੇਜ ਤੇ ਅਨਾਉਂਸ ਕਰਤੀ ਸੀ ਕਿ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੋਂ ਇਲਾਵਾ 14ਵੀਂ ਸੀਟ ਜਿਹੜੀ ਹੈ ਚੰਡੀਗੜ੍ਹ ਦੀ, ਉਹ ਅਲੱਗ ਤੌਰ ਤੇ ਲੜੀ ਜਾਊਗੀ। ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਕਾਰਿਆਕਰਤਾਵਾਂ ਵਿੱਚ ਵੀ ਇਹ ਉਤਸ਼ਾਹ ਪਾਇਆ ਜਾ ਰਿਹਾ ਕਿ ਕਾਂਗਰਸ ਪਾਰਟੀ ਜਿਹੜੀ ਹੈ ਇੱਥੇ ਅਲੱਗ ਹੋ ਕੇ ਹੀ ਚੋਣਾਂ ਲੜੇਗੀ।